Viewers, welcome back. ਜੀ ਡਾਕਟਰ ਸਾਹਿਬ, ਹੁਣ ਅਸੀਂ ਆਪਣੇ ਦਰਸ਼ਕਾਂ ਦੇ ਜੋ ਜਿਹੜੇ ਫੇਸਬੁੱਕ ਮੈਸੇਜ ਨੇ ਉਹ ਲਵਾਂਗੇ। ਸਾਡੇ ਕੋਲ ਦੋਨਾਂ ਸੈਗਮੈਂਟ ਤੇ ਕਾਫੀ ਸਾਰੇ ਮੈਸੇਜ ਨੇ, ਅਸੀਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਪਹਿਲੇ ਸੈਗਮੈਂਟ ਤੇ ਸਾਨੂੰ ਬਾਜ ਸਿੰਘ ਲਿਖਦੇ ਨੇ ਕਿ Indian Army chief is interfering in Punjab issue and Punjab C M is giving suggestion to other countries for interference. He think that people are fool. He is actually one of the best slaves of his masters.
ਬਾਜ ਸਿੰਘ ਜੀ, ਤੁਸੀਂ ਬਿਲਕੁਲ ਠੀਕ ਹੈ। ਇਹ ਅਜੀਤ ਡੋਵਲ ਦੀ ਖੇਡ, ਫੌਜੀ ਚੀਫ ਵੀ ਔਰ ਇਹ ਅਮਰਿੰਦਰ ਵੀ, ਇਹ ਸਾਰੇ ਇਨ ਲਾਈਨ ਨੇ।
ਜੀ
ਔਰ ਮੈਨੂੰ ਜੋ ਨਜ਼ਰ ਆ ਰਿਹਾ ਆਉਣ ਵਾਲੇ ਦਿਨਾਂ 'ਚ ਕੁਛ ਨਾ ਕੁਛ ਜਿਹੜਾ ਹੈ, ਜਿਹਨੂੰ ਕਹਿੰਦੇ ਨੇ ਅਪ there sleeves, ਕੋਈ ਮਿਸਚਿਫ ਹੈ ਜਿਹੜੀ ਇਹ ਕਰਨਗੇ।
ਜੀ ਅਮਨ ਸਿੰਘ ਜੀ ਸਾਨੂੰ ਲਿਖਦੇ ਨੇ, ਕਹਿੰਦੇ ਨੇ ਕਿ ਕਸ਼ਮੀਰੀ ਖਾੜਕੂ ਜੰਗਲਾਂ 'ਚ ਵੱਧ ਸੁਰੱਖਿਅਤ ਹੋਣਗੇ ਕਿ ਮੈਦਾਨੀ ਇਲਾਕਿਆਂ 'ਚ? ਸਿੱਖਾਂ ਦਾ ਮੱਕੂ ਬੰਨਣ ਲਈ ਬਕਵਾਸ ਕੀਤੀ ਜਾ ਰਹੀ ਹੈ। ਦੂਸਰਾ ਜਿਹੜਾ ਕਰਤਾਰਪੁਰ ਲਾਂਘੇ ਦੀ ਗੱਲ ਨੂੰ ਠੱਪ ਕਰਨਾ, ਕਿਉਂਕਿ ਸਿੱਧਾ ਵਿਰੋਧ ਨਹੀਂ ਕਰ ਸਕਦੇ। ਇਹਨਾਂ ਨੇ ਮੁੰਡੇ ਚੱਕਣੇ ਹੋਰ, ਪਰ Punjab 'ਚ ਇਹ ਜ਼ੁਲਮੀ ਕੁਹਾੜਾ ਚਲਾਉਣਾ ਮਹਿੰਗਾ ਪਵੇਗਾ। ਦੁੱਖ ਧੁਖਦੀ ਅੱਗ ਨੂੰ ਹਵਾ ਦੇਣ ਬਰਾਬਰ ਆ।
ਬਿਲਕੁਲ ਵੀ ਰਮਨ ਸਿੰਘ ਜੀ, ਤੁਸੀਂ ਠੀਕ ਫਰਮਾਇਆ ਕਿ ਇਹ ਇੱਕ ਪਾਸੇ ਤਾਂ ਸਾਰਾ ਹੀ ਪੰਜ ਸੌ ਪੰਜਾਹ ਸਾਲਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨਾਲ ਰਿਲੇਟਡ ਵੀ ਹਾਈਜੈਕ ਕਰ ਲਏ, ਕਰਤਾਰਪੁਰ ਲਾਂਘੇ ਨੂੰ ਵੀ ਠੱਪ ਕਰ ਦਿੱਤਾ ਸਾਰੇ ਉਸ ਮੂਵ ਨੂੰ, ਔਰ ਆਉਣ ਵਾਲੇ ਦਿਨਾਂ 'ਚ ਜਿਹੜਾ ਹੈ Punjab ਦੇ ਵਿੱਚ ਸਿੱਖ ਜਵਾਨੀ ਦੀਆਂ ਗ੍ਰਿਫਤਾਰੀਆਂ ਔਰ ਝੂਠੇ ਪੁਲਿਸ ਮੁਕਾਬਲੇ, ਇਹ ਜਿਹੜੇ ਨੇ ਇਹਨਾਂ ਦੇ ਟੇਬਲ ਤੇ ਇਹਨਾਂ ਦੀ ਪਲਾਨ ਹੋਏਗੀ ਪਾਰਟ।
ਜੀ ਜੀ ਅਮਨ ਸਿੰਘ ਜੀ ਸਾਨੂੰ ਫਿਰ ਦੁਬਾਰਾ ਲਿਖਦੇ ਨੇ, ਆਰ ਐਸ ਐਸ ਦੇ ਬੰਦੇ ਪਾਕਿਸਤਾਨ ਲਈ ਜਾਸੂਸੀ ਕਰਦੇ ਫੜੇ ਗਏ, ਉਹਦੇ ਖਿਲਾਫ ਕਦੀ ਮੂੰਹ ਨਹੀਂ ਖੋਲੇਗਾ ਨਕਲੀ ਕਪਤਾਨ। ਉਹਨਾਂ ਨੇ ਲਿੰਕ ਵੀ ਭੇਜਿਆ ਜੀ।
ਹਾਂ, ਲਿੰਕ ਵੀ ਭੇਜਿਆ, ਬਿਲਕੁਲ ਠੀਕ ਹੈ।
ਉਹਨਾਂ ਨੇ ਸਾਨੂੰ ਕਾਫੀ ਸਾਰੇ
ਔਰ ਇਹ ਮੱਧ ਪ੍ਰਦੇਸ਼ ਚੋਂ ਗਿਆਰਾਂ ਬੰਦੇ ਪ੍ਰੋਮੀਨੈਂਟ ਜਿਹੜੇ ਬੀਜੇਪੀ ਦੇ ਅਹੁਦੇਦਾਰ ਸੀ, ਲੇਕਿਨ ਇਹ ਖਬਰ ਇੱਕ ਅੱਧਾ ਦਿਨ ਲੱਗੀ, ਫਿਰ ਗਾਇਬ ਹੀ ਹੋ ਗਈ।
ਜੀ ਫਿਰ ਗਾਇਬ ਹੋ ਗਈ। ਸਾਨੂੰ ਫਤਿਹ ਵੀ ਬੁਲਾਈ ਹੈ ਸਾਡੇ ਵੀਰ ਭੈਣਾਂ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਂਡ ਕਾਫੀ ਸਾਰੇ ਥਾਵਾਂ ਆਪਣੇ ਸਾਡੇ ਪਹਿਲੇ ਸੈਗਮੈਂਟ ਤੇ। ਬਾਜ ਸਿੰਘ ਫਿਰ ਦੁਬਾਰਾ ਸਾਨੂੰ ਲਿਖਦੇ ਨੇ, they are making a wave again Punjab for further actions. ਫਿਰ ਅਮਨ ਸਿੰਘ ਸਾਨੂੰ ਲਿਖਦੇ ਨੇ ਕਿ ਸਿੱਧੂ ਨੇ ਤਾਂ ਜੱਫੀ ਪਾਈ, ਪਰ ਜਿਹੜੀ ਜੱਫੀ ਇਹਨੇ ਘਰ ਰੱਖੀ ਆ। ਸੋ ਫਨੀ ਬਾਜ ਸਿੰਘ ਦਾ ਜੋ ਮੈਸੇਜ ਹੈਗਾ ਇੱਕ ਹੋਰ, ਉਹ ਵੀ ਆਪਾਂ ਪੜ੍ਹ ਦਿੰਦੇ ਹਾਂ। ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Doctor Sahib, today my concern to write to you is that I have heard about a news that in Can uh, Canada Sikh youngsters are being killed in so-called gang war. Those gang war are uh, doubtful and it's clear aim towards Sikh youth. I don't know it's uh, uh, correct or not. You can use your uh, contacts to know the exact uh, thing. I heard it from my well-known in Canada.
Uh, if it's true, then it's alarming. If you know the pa- uh, depth and if it's alarming, then can you please aware all? Thanks, Doctor Saab and uh, T V eighty-four team for your contribution in the Sikh Nation journey. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਡਾਕਟਰ ਸਾਹਿਬ।
ਬਾਜ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਲਗਾਤਾਰਤਾ ਨਾਲ ਲਿਖਦੇ ਵੀ ਹੋ, ਸੁਝਾਅ ਵੀ ਦਿੰਦੇ ਹੋ।
ਜੀ।
ਤੁਹਾਡੇ ਜਿਹੜਾ ਇਸ਼ੂ ਤੁਸੀਂ ਲਿਆਂਦਾ, ਦੇਖੋ ਇਹ ਪਿਛਲੇ ਲਗਭਗ ਵੀਹ ਸਾਲ ਤੋਂ ਮੈਂ ਇਸ ਗੱਲ ਨੂੰ ਦੇਖਦਾ ਕਿ ਡਰੱਗਸ ਦੇ ਮਾਮਲੇ 'ਚ ਇੱਕ ਸਟੇਜ ਤੇ ਇਕੱਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੀ ਮੇਰਾ ਖਿਆਲ ਹੈ ਹੁਣ ਤਾਂ ਫਿਗਰ ਉਹ ਦੋ ਸੌ ਕ੍ਰਾਸ ਕਰ ਗਈ ਹੋਵੇਗੀ।
ਜੀ।
ਉਹਦੇ 'ਚ ਆਪਣੇ ਹੀ ਨੌਜਵਾਨ ਜਿਹੜੇ ਨੇ ਡਰੱਗ ਵਾਰਫੇਅਰ ਦੇ ਵਿੱਚ ਉਹ ਇਨਵੋਲਵ ਸੀ। ਉਹਦਾ ਇੱਕ ਵੱਡਾ ਕਾਰਨ ਜਿਹੜਾ ਹੈ ਪੈਸਾ, ਕਿਉਂਕਿ ਇੱਕ ਜਿਹੜੀ ਸੁਸਾਇਟੀ ਦੇ ਵਿੱਚ ਜਦੋਂ ਗਰੀਡ ਪੈਂਦੀ ਹੈ, ਔਰ ਇਸ ਵੇਲੇ ਜਿਸ ਦਾ ਸ਼ਿਕਾਰ Punjabi society in general, Sikh society in particular ਹੈ, ਇੱਕ ਦੂਸਰੇ ਤੋਂ ਅੱਗੇ ਵਧਣ ਦੀ ਲਾਲਸਾ, ਔਰ ਉਹਦੇ ਥੱਲੇ ਇਹ ਫਿਰ ਕਿਉਂਕਿ ਜਿੰਨੀ ਦੁਨੀਆ 'ਚ ਡਰੱਗ ਪ੍ਰੋਡਿਊਸ ਹੁੰਦੀ ਹੈ ਉਹਦਾ ਪੰਜਾਹ ਪਰਸੈਂਟ ਜਿਹੜਾ ਹੈ ਉਹ ਅਮਰੀਕਾ 'ਚ ਕੰਜ਼ੰਪਸ਼ਨ ਹੁੰਦੀ ਹੈ।
ਜੀ।
ਸੋ ਕੈਨੇਡਾ ਇੱਕ ਰਾਊਟ ਵੀ ਹੈ, ਔਰ ਉਸ ਦੇ ਲਈ ਕਿਉਂਕਿ ਟਰੱਕਿੰਗ ਔਰ ਦੂਸਰੀ ਇੰਡਸਟਰੀ 'ਚ ਵੀ ਆਪਣੇ ਬੰਦੇ ਆਏ, ਸੋ ਇਹ ਇੱਕ ਜ਼ਰੀਆ ਵੀ ਬਣਿਆ। ਔਰ ਇਸ ਦਾ ਹੀ ਕਾਰਨ ਹੈ ਇੱਕ ਸਟੇਜ ਤੇ ਬ੍ਰਿਟਿਸ਼ ਕੋਲੰਬੀਆ 'ਚ ਦੂਸਰੀਆਂ ਗੈਂਗਸ ਗੋਰਿਆਂ ਦੀਆਂ ਜਾਂ ਵੀਅਤਨਾਮੀਜ਼ ਜਾਂ ਚਾਈਨੀਜ਼ ਸੀ, ਹੁਣ ਜਿਸ ਵੀ ਪਾਸੇ ਹੁੰਦਾ ਉਹ ਆਪਣੇ ਮੁੰਡੇ ਨੇ।
ਜੀ।
ਸੋ ਮੈਨੂੰ ਇਹਦੇ 'ਚ ਅਜੇ ਤੱਕ ਕੋਈ ਇਸ ਕਿਸਮ ਦੀ ਕੋਈ ਇਨਪੁਟ ਨਹੀਂ ਆਈ ਕਿ ਇੰਡੀਅਨ ਏਜੰਸੀਆਂ ਇੱਥੇ ਕੋਈ ਇਸ ਕਿਸਮ ਦਾ ਮਾਰ ਮਰਾਈਏ ਦਾ ਸਿਲਸਿਲਾ ਉਹਨਾਂ ਨੇ ਸ਼ੁਰੂ ਕੀਤਾ ਹੋਏ ਜਾਂ ਐਨਕਰੇਜ ਕੀਤਾ ਹੋਏ।
ਜੀ।
ਹਾਲਾਂ ਈਵਨ ਜਿਹੜੀ ਬ੍ਰਿਟਿਸ਼ ਕੋਲੰਬੀਆ ਦੀ ਜਾਂ ਕੈਨੇਡੀਅਨ ਪੁਲਿਸ ਦਾ ਵੀ ਜਿਹੜਾ ਰੋਲ ਹੁੰਦਾ ਹੈ, ਉਹ ਸਿੱਧੇ ਤੌਰ ਤੇ ਆਪਣੇ ਗਲ ਲੈਣ ਤੇ ਉਹ ਬਜਾਏ ਉਹ ਵੀ ਕਈ ਵਾਰੀ ਇਸ ਪਾਰਟ ਨੂੰ ਐਨਕਰੇਜ ਕਰਦੇ ਨੇ ਕਿ ਜਿਹੜਾ ਜੇ ਇੱਕ ਦੂਜੇ ਨੂੰ ਹੀ ਐਲੀਮੀਨੇਟ ਕਰਦੇ ਤੇ ਉਹਨਾਂ ਤੇ ਕੋਈ ਜ਼ਿੰਮੇਵਾਰੀ ਨਹੀਂ ਆਉਂਦੀ। ਲੇਕਿਨ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੱਡੀ ਗਿਣਤੀ 'ਚ ਸਾਡੇ ਨੌਜਵਾਨ ਇਹਨਾਂ ਪਿਛਲੇ ਦੋ ਦਹਾਕਿਆਂ 'ਚ ਮੈਂ ਕਹਿ ਸਕਦਾ ਲੂਜ਼ਲੀ ਉਹ ਮਾਰੇ ਗਏ ਨੇ। ਸੋ ਲੈ ਦੇ ਕੇ ਪੇਰੈਂਟਸ ਵੀ ਕਈ ਵਾਰੀ ਬੇਬਸ ਹੁੰਦੇ ਨੇ, ਲੇਕਿਨ ਇਸ ਦੇ ਉੱਤੇ ਫਿਰ ਵੀ ਜਿਹੜਾ ਤੁਸੀਂ ਸ਼ੱਕ ਜ਼ਾਹਰ ਕੀਤਾ, ਅਸੀਂ ਇਸ ਦੇ ਉੱਤੇ ਚੁਕੰਨੇ ਵੀ ਰਵਾਂਗੇ ਆਉਣ ਵਾਲੇ।
ਜੀ। ਬਿਲਕੁਲ ਜੀ ਡਾਕਟਰ ਸਾਹਿਬ, ਦੂਸਰੇ ਸੈਗਮੈਂਟ ਤੇ ਵੀ ਕਾਫੀ ਸਾਰੇ ਮੈਸੇਜ ਨੇ, ਪਰ ਦੇਖ ਲਓ ਜੇ ਤੁਹਾਡੇ ਕੋਲ ਟਾਈਮ ਹੈਗਾ ਤੇ ਆਪਾਂ ਅੱਜ ਦਾ ਵਿਚਾਰ ਹੋ ਜਾਏ।
ਨਹੀਂ, ਹੁਣ ਮੇਰਾ ਖਿਆਲ ਹੈ ਹਾਂਜੀ, ਸ਼ੁੱਕਰਵਾਰ ਦੇ ਪ੍ਰੋਗਰਾਮ 'ਚ ਅਸੀਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਖੀਰ 'ਚ ਸ਼ਲੋਕ ਵਾਰਾਂ ਤੇ ਵਧੀਕ ਨੇ ਉਹਨਾਂ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕਰਦੇ ਹਾਂ।
ਜੀ ਡਾਕਟਰ ਸਾਹਿਬ। ਜੀ।
ਅੱਜ ਅਸੀਂ ਸ਼ਲੋਕ ਨੰਬਰ ਉੱਨੀ ਵਿਚਾਰ ਦੇ ਲਈ ਚੁਣਿਆ। ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤਰਾਈ, ਕੀਤਾ ਕਰਤਿਆ ਬਿਰਥਾ ਗਿਆ, ਇੱਕ ਤਿਲ ਥਾਏ ਨ ਪਾਈ। ਪੁੰਨ ਦਾਨ ਜੋ ਬੀਜਦੇ, ਸਭ ਧਰਮ ਰਾਏ ਕੈ ਜਾਈ। ਬਿਨ ਸਤਗੁਰ ਜਮ ਕਾਲ ਨਾ ਛੋਡਈ, ਦੂਜੈ ਭਾਏ ਖੁਆਈ। ਜੋਬਨ ਜਾਂਦਾ ਨਦਰ ਨਾ ਆਵਈ, ਜਰ ਪਹੁੰਚੈ ਮਰ ਜਾਈ। ਪੁੱਤ ਕਲਤ ਮੋਹ ਹੇਤ ਹੈ, ਅੰਤ ਬੇਲੀ ਕੋ ਨ ਸਖਾਈ। ਸਤਗੁਰ ਸੇਵੇ ਸੋ ਸੁਖ ਪਾਏ, ਨਾਉ ਵਸੈ ਮਨ ਆਈ। ਨਾਨਕ ਸੇ ਵੱਡੇ ਵਡਭਾਗੀ, ਜੇ ਗੁਰਮੁਖ ਨਾਮ ਸਮਾਈ।
ਜੀ ਮਨ ਨਾਮ ਸਮਾਈ। ਜੀ।
ਹੁਣ ਇਸ ਸ਼ਲੋਕ ਦੇ ਵਿੱਚ ਮਨਮੁਖ ਤੇ ਗੁਰਮੁਖ, ਇਹ ਦੋ ਲਾਈਫ ਸਟਾਈਲ ਨੇ ਦੁਨੀਆ 'ਚ। ਇਹੀ ਦੋ ਲਾਈਫ ਸਟਾਈਲ ਨੇ। ਇੱਕ ਉਹ ਨੇ ਜਿਹੜੇ ਅੰਦਰ ਨਾਲ ਜੁੜੇ ਹੋਏ ਨੇ, ਉਹਨੂੰ ਰੱਬ ਕਹਿ ਲਓ, ਕੌਨਸ਼ੀਅਸ ਦੀ ਆਵਾਜ਼ ਕਹਿ ਲਓ, ਹਕੀਕਤ ਦੇ ਨੇੜੇ ਹੋਣਾ ਕਹਿ ਲਓ।
ਜੀ।
ਇੱਕ ਨੇ ਜਿਹੜੇ ਮਨ ਦੇ ਮਗਰ ਦੌੜਦੇ ਨੇ, ਡਿਜ਼ਾਇਰਸ। ਕਿਉਂਕਿ ਮਨ ਜਿਹੜਾ ਹੈ, ਜਦੋਂ ਅਸੀਂ ਮਨ ਦੀ ਗੱਲ ਕਰਦੇ ਹਾਂ ਤੇ ਫਿਰ ਇੱਕ ਸੰਸਕ੍ਰਿਤ ਦਾ ਹੀ ਸ਼ਲੋਕ ਹੈ, ਮਨਸਤੂ ਸੰਕਲਪੈ ਵਿਕਲਪੈ ਦਿਭੀ, ਕਿ ਮਨ ਜਿਹੜਾ ਹੈ ਸੰਕਲਪ ਤੇ ਵਿਕਲਪ ਦਾ ਨਾਂ ਹੈ। ਔਰ ਜਦੋਂ ਅਸੀਂ ਗੁਰਬਾਣੀ ਦੀ ਰੋਸ਼ਨੀ 'ਚ ਦੇਖਦੇ ਹਾਂ ਤੇ ਫਿਰ ਇਹ ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅਰਾ ਥਿਰ ਨਾ ਰਹਿਤ ਹੈ, ਚਾਰੇ ਕੁੰਟਾਂ ਭਾਲੇ।
ਜੀ। ਕੁੰਟਾਂ ਭਾਲੇ।
ਇਹ ਮਨ ਦੀ ਹਾਲਤ ਹੈ ਕਿ ਜਿਵੇਂ ਮਰਕਰੀ ਹੈ ਉਹ ਸਥਿਰ ਨਹੀਂ ਹੁੰਦਾ, ਮਨ ਜਿਹੜਾ ਕਦੇ ਉੱਪਰ ਚੜ੍ਹ ਜਾਂਦਾ ਹੈ ਸੱਤਵੇਂ ਅਸਮਾਨ ਤੇ, ਕਦੇ ਪਤਾਲ 'ਚ ਵੜ ਜਾਂਦਾ ਹੈ।
ਜੀ।
ਔਰ ਇਸੇ ਨੂੰ ਹੀ ਗੁਰੂ ਸਾਹਿਬ ਨੇ ਕਿਹਾ ਵੀ ਇਸ ਮਨ ਖੁੱਟਹਰ ਕਾ ਨਹੀਂ ਵਿਸਾਸ।
ਜੀ।
ਖੁੱਟਹਰ ਕਹਿੰਦੇ ਨੇ ਖੋਟੇ ਨੂੰ, ਕਿ ਇਹ ਖੋਟਾ ਹੈ ਮਨ, ਇਹਦਾ ਵਸਾਹ ਨਹੀਂ ਕਰਨਾ।
ਖੋਟੇ ਦਾ ਵਿਸਾਹ ਨਹੀਂ ਕਰਨਾ।
ਔਰ ਇਹੀ ਅਲਟੀਮੇਟਲੀ ਲੜਾਈ ਦੀ ਜਿੱਤ ਵੀ ਹੈ, ਮਨ ਜੀਤੇ ਜਗ ਜੀਤ।
ਜਗ ਜੀਤ,
ਜਿਸ ਨੇ ਮਨ ਨੂੰ ਜਿੱਤ ਲਿਆ ਉਹਨੇ ਜਗ ਨੂੰ ਜਿੱਤ ਲਿਆ।
ਜਗ ਨੂੰ ਜਿੱਤ ਲਿਆ।
ਸੋ ਜ਼ਾਹਰ ਹੈ ਵੀ ਇਹ ਸ਼ਲੋਕ ਦੇ ਵਿੱਚ ਇੱਕ ਪਾਸੇ ਉਹ ਹੈ ਜਿਹੜਾ ਮਨ ਦੇ ਮਗਰ ਲੱਗ ਕੇ ਜਿਸ ਕਿਸਮ ਦਾ ਲਾਈਫ ਸਟਾਈਲ ਚਾਹੇ, ਉਹਨੂੰ ਤੁਸੀਂ ਅਯਾਸ਼ੀ ਕਹੋ, ਆਰਾਮ ਪ੍ਰਸਤੀ ਕਹੋ, ਔਰ ਕੋਈ ਨਾਂ ਦੇ ਦਿਓ। ਇੱਕ ਗੁਰਮੁਖ ਹੈ ਜਿਹਨੇ ਮੂੰਹ ਆਪਣੇ ਮਨ ਦਾ ਗੁਰੂ ਵੱਲ ਮੋੜਿਆ ਹੋਇਆ, ਉਹਨੂੰ ਇਸ ਗੱਲ ਦੀ ਸਮਝ ਹੈ ਕਿ ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਜੀ। ਭਗਤ ਬਿਨਾ ਬਹੁ ਡੁੱਬੇ ਸਿਆਣੇ।
ਕਿ ਇਹ ਜਿਹੜੀ ਮਨ ਦੀ ਚੰਚਲਤਾ ਹੈ, ਮਨ ਦੀ ਸ਼ੋਖੀ ਹੈ, ਮਨ ਦੀਆਂ ਚਲਾਕੀਆਂ ਨੇ, ਇਹ ਕਿਤੇ ਨਹੀਂ ਲੈ ਕੇ ਜਾਂਦੀਆਂ, ਅਲਟੀਮੇਟਲੀ ਇਹ ਡਿੱਗਦੀਆਂ ਨੇ।
ਜੀ।
ਤੇ ਗੁਰੂ ਦੀ ਮੱਤ ਜਿਹੜੀ ਹੈ ਉਸ ਦੇ ਉੱਤੇ ਜੇ ਅਸੀਂ ਖਲੋ ਜਾਈਏ, ਪਹਿਰਾ ਦੇ ਦਈਏ, ਤੇ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਨੇ।
ਪਰਲੋਕ ਸਹੇਲੇ। ਜੀ।
ਸੋ ਪਹਿਲਾਂ ਮਨਮੁਖ ਦੀ ਗੱਲ ਗੁਰੂ ਸਾਹਿਬ ਨੇ ਕੀਤੀ ਕਿ ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤਰਾਈ, ਕਿ ਬੜੀ ਸ਼ੋਖ ਚੰਚਲ ਹੁੰਦਾ ਹੈ, ਬਿਲਕੁਲ ਥਿਰ ਨਾ ਰਹਿਣ ਵਾਲੀ ਇਸ ਕਿਸਮ ਦੀ ਅਕਲ, ਬਹੁਤ ਚਤਰਾਈਆਂ ਕਰਦਾ ਹੈ। ਕੀਤਾ ਕਰਤਿਆ ਬਿਰਥਾ ਗਿਆ, ਇੱਕ ਤਿਲ ਥਾਏ ਨਾ ਪਾਈ। ਦੁਨੀਆ 'ਚ ਤਾਂ ਚਲਾਕੀਆਂ ਚੱਲ ਗਈਆਂ, ਪਰ ਰੱਬ ਦੀ ਦਰਗਾਹ 'ਚ ਇੱਕ ਤਿਲ ਵੀ, ਤਿਲ ਮਾਤਰ ਵੀ ਉਹ ਜਿਹੜੀ ਚਲਾਕੀ ਆ ਉਹ ਥਾਂ ਨਹੀਂ ਪਈ, ਪ੍ਰਵਾਨ ਨਹੀਂ ਹੋਈ।
ਜੀ।
ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕਹਿ ਜਾਈ। ਜਿਹੜਾ ਇਹ ਸੀ ਜੀ ਅਸੀਂ ਬੜਾ ਪੁੰਨ ਦਾਨ ਕਰ ਰਹੇ ਹਾਂ ਮਨ ਦੀ ਚਲਾਕੀ ਦੇ ਨਾਲ, ਉਸ ਦਾ ਵੀ ਜਿਹੜਾ ਉਹ ਕੋਈ ਕੰਡਾ ਨਹੀਂ ਲੱਗਾ, ਉਸ ਨੇ ਤੁਹਾਨੂੰ ਕੋਈ ਉਸ ਜਨਮ ਮਰਨ ਤੋਂ ਮੁਕਤ ਨਹੀਂ ਕੀਤਾ, ਕਿਉਂਕਿ ਬਿਨ ਸਤਿਗੁਰ ਜਮ ਕਾਲ ਨਾ ਛੋੜਈ ਦੂਜੈ ਭਾਇ ਖੁਆਈ। ਦੂਸਰੇ ਪਾਸੇ ਮਾਇਆ 'ਚ ਲੱਗ ਕੇ ਖੁਆਰੀ ਮਿਲਦੀ ਹੈ ਤੇ ਗੁਰੂ ਦੀ ਮੱਤ ਸੁਣੀ ਨਹੀਂ ਹੈ, ਤੇ ਗੁਰੂ ਤੋਂ ਬਿਨਾਂ ਮੌਤ ਦਾ ਜਿਹੜਾ ਖੌਫ ਹੈ ਉਸ ਤੋਂ ਛੁਟਕਾਰਾ ਨਹੀਂ ਹੁੰਦਾ।
ਜੀ।
ਜੋਬਨ ਜਾਂਦਾ ਨਜ਼ਰ ਨਾ ਆਵੇ, ਜਰ ਪਹੁੰਚੈ ਮਰ ਜਾਈ। ਜੀਵਨ ਦੇ ਵਿੱਚ ਬਚਪਨ, ਜਵਾਨੀ, ਬੁਢਾਪਾ, ਬੁਢਾਪੇ ਲਈ ਅਸੀਂ ਜਰ ਜਿਹੜਾ ਹੈ ਇਹ ਪੁਰਾਣਾ ਸ਼ਬਦ ਹੈ, ਪੰਜਾਬੀ 'ਚ ਵੀ ਇਸਤੇਮਾਲ ਹੁੰਦਾ ਹੈ।
ਜੀ।
ਗੁਰੂ ਸਾਹਿਬ ਨੇ ਬਾਣੀ 'ਚ ਕਈ ਥਾਂ ਤੇ ਜਰ ਆਈ ਜੋਬਨ ਹਾਰਿਆ, ਕਿ ਬੁਢਾਪਾ ਆ ਗਿਆ, ਜਵਾਨੀ ਚਲੀ ਗਈ। ਇਹਦੇ 'ਚ ਵੀ ਗੁਰੂ ਸਾਹਿਬ ਨੇ ਫਰਮਾਇਆ ਜੋਬਨ ਜਾਂਦਾ ਨਜ਼ਰ ਨਾ ਆਵੇ, ਜਵਾਨੀ ਪਤਾ ਹੀ ਨਹੀਂ ਲੱਗਾ ਕਦੋਂ ਨਿਕਲ ਗਈ।
ਕਦੋਂ ਨਿਕਲ ਗਏ,
ਜਰ ਪਹੁੰਚੇ, ਬੁਢਾਪਾ ਆ ਗਿਆ, ਮਰ ਜਾਈ।
ਬੁਢਾਪਾ ਆ ਗਿਆ,
ਅਗਲਾ ਸਟੈਪ ਜਿਹੜਾ ਬੁਢਾਪੇ ਦਾ ਉਹ ਮਰਨਾ ਹੀ ਹੈ।
ਮਰਨਾ ਹੀ। ਜੀ।
ਪੁੱਤ ਕਲੱਤਰ ਮੋਹ ਹੇਤ ਹੈ, ਪੁੱਤਰ ਪੁੱਤਰ ਧੀਆਂ ਨੂੰ ਕਹਿੰਦੇ ਨੇ, ਕਲੱਤਰ ਪਤਨੀ ਨੂੰ ਕਹਿੰਦੇ ਨੇ, ਇਸਤਰੀ ਨੂੰ ਕਹਿੰਦੇ ਨੇ। ਜੇ ਇਸਤਰੀ ਦੇ ਮਾਮਲੇ 'ਚ ਹੋਏ ਤਾਂ ਪਤੀ ਔਰ ਬਾਕੀ ਸੁੱਖ ਜਿਹੜੇ ਨੇ ਉਹਨਾਂ ਦੇ ਨਾਲ ਅਸੀਂ ਫਸੇ ਰਹਿੰਦੇ, ਮੋਹ ਹੇਤ ਹੈ, ਸਾਡਾ ਮੋਹ ਉਹਨਾਂ ਦੇ ਨਾਲ ਲੱਗਿਆ।
ਜੀ।
ਅੰਤ ਬੇਲੀ ਕੋ ਨਾ ਸਖਾਈ, ਅਖੀਰ ਅਖੀਰ ਵੇਲੇ ਤਾਂ ਕੋਈ ਸਖਾ ਨਹੀਂ ਬਣਿਆ, ਕੋਈ ਦੋਸਤ ਨਹੀਂ ਬਣਿਆ, ਇਕੱਲੇ ਆਏ ਇਕੱਲੇ ਜਾਣਾ, ਸਫ਼ਰ ਤਾਂ ਉਹੀ ਹੈ।
ਤੇ ਇਕੱਲੇ ਜਾਣਾ। ਜੀ।
ਸਤਿਗੁਰ ਹੁਣ ਇਹ ਮਨਮੁਖ ਦਾ ਬਿਆਨ ਕੀਤਾ, ਤੇ ਦੂਜੇ ਪਾਸੇ ਜਿਹੜੇ ਗੁਰਮੁਖ ਨੇ, ਸਤਿਗੁਰ ਸੇਵੇ ਸੋ ਸੁਖ ਪਾਏ। ਉਹਨਾਂ ਨੇ ਗੁਰੂ ਦੇ ਬਚਨ ਤੇ ਅਮੰਨਾ ਕਰਕੇ ਖਲਕਤ ਦੀ ਸੇਵਾ 'ਚ, ਗੁਰੂ ਦੀ ਸੇਵਾ 'ਚ ਆਪਣੀ ਜ਼ਿੰਦਗੀ ਦਿੱਤੀ। ਨਾਉ ਵਸੈ ਮਨ ਆਈ, ਉਹਨਾਂ ਦੇ ਅੰਦਰ ਗੁਰੂ ਦਾ ਪਵਿੱਤਰ ਨਾਂ ਆ ਕੇ ਵਸਿਆ।
ਜੀ।
ਨਾਨਕ ਸੇ ਵੱਡੇ ਵੱਡ ਭਾਗੀ ਜੇ ਗੁਰਮੁਖ ਨਾਮ ਸਮਾਈ। ਗੁਰੂ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਭਾਈ ਉਹ ਵੱਡੇ ਭਾਗਾਂ ਵਾਲੇ ਨੇ ਜਿਹੜੇ ਗੁਰਮੁਖ ਬਣ ਗਏ ਤੇ ਜਿਨ੍ਹਾਂ ਦੀ ਸਮਾਈ ਜਿਹੜੀ ਹੈ, ਜਿਨ੍ਹਾਂ ਦਾ ਓਰੀਜਨ ਵੀ ਜਿਹੜਾ ਉਹਨਾਂ ਦੇ ਅੰਦਰ ਪ੍ਰਗਟ ਹੋਇਆ ਔਰ ਜਿਹੜੇ ਹਮੇਸ਼ਾ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ। ਸਮਾਣਾ ਇਮਰਸ ਹੋਣਾ, ਉਸ ਦੇ ਵਿੱਚ ਹੀ ਜਿਹੜਾ ਆਪਣੇ ਆਨੰਦ ਦੇ ਵਿੱਚ ਰਹਿਣਾ।
ਜੀ।
ਤੇ ਫਿਰ ਜਿਹੜੇ ਨਾਮ ਦੇ ਵਿੱਚ ਸਮਾਏ ਹੁੰਦੇ ਨੇ ਉਹ ਤਾਂ ਇਹੀ ਪੜ੍ਹਦੇ ਨੇ, ਆਨੰਦ ਪਿਆ ਮੇਰੀ ਮਾਏ ਗੁਰੂ ਮੈਂ ਪਾਇਆ।
ਆਨੰਦ ਪਿਆ ਮੇਰੀ ਮਾਂ, ਸਤਿਗੁਰੂ ਮੈਂ ਪਾਇਆ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।